ਜੇਬਾਂ ਚੈੱਕ ਕਰਦੀ ਮੇਰੀਆਂ।
ਸ਼ੋਲ ਸਿੰਮੂ, ਇਹ ਮੈਂ ਸ਼ੋਲ ਦਿਖਾਇਆ ਮੇਰਾ ਸਾਰਿਆਂ ਨੂੰ।
ਹੂੰ
ਕਦੋਂ ਲਿਆ ਦੱਸੋ? ਸਿੰਮੂ ਦੱਸੂਗੇ ਹੁਣ, ਦੇਖਿਓ ਨਹੀਂ ਤਾਂ ਫਿਰ ਸਿੰਮੂ ਦੀ ਵੀ ਮੇਰੇ ਨਾਲ ਲੜਾਈ।
ਇਹ ਸ਼ਾਲ ਆਪਾਂ ਲਿਆ ਸੀ। ਮੈਂ ਤੁਹਾਡੀ ਜਨਾਨੀਆਂ ਦੀ ਅੱਧੀ ਜ਼ਿੰਦਗੀ ਤਾਂ ਆਹੀ ਸੋਚ ਨਿਕਲ ਜਾਂਦੀ ਆ, ਅੱਜ ਕੀ ਬਣਾਈਏ। ਆ ਸਾਡਾ ਘਰੇਲੂ ਵਲੌਗ ਆ।
ਅੱਜ ਸਵੇਰ ਦਾ ਪਾਣੀ ਨਹੀਂ ਆਇਆ, ਮੂੰਹ ਤੱਕ ਨਹੀਂ ਸਵੇਰ ਦਾ ਧੋਤਾ।
ਅੱਜ ਪਾਣੀ ਖਰਾਬ ਹੋਇਆ, ਪਤਾ ਗਾਲਾਂ ਕਿੰਨੀਆਂ ਪਈਆਂ ਸਾਨੂੰ ਕਮੈਂਟਾਂ 'ਚ।
ਮੀਂਹ ਆ ਗਿਆ। ਹਾਏ ਕਿੰਨੀ ਮਿੱਟੀ, ਸਾਡੇ ਦਾਣੇ ਸਾਰੇ ਕੋਠੇ ਤੇ ਸੀ। ਓਹੋ ਨੇਰੀ, ਕੁਛ ਨਹੀਂ ਦਿੱਤਾ ਪਿਆ, ਤੂਫਾਨ ਹੀ ਆ ਸੁਦਾ। ਦਾਣੇ ਸਾਡੇ ਕੋਲ ਹੈਗੇ ਵੀ ਖਾਣ ਨੂੰ, ਆਹੀ ਬਚੇ ਆ, ਬਾਕੀ ਤੇ ਸਾਡੀ ਸਾਰੀ ਕਣਕ ਖਰਾਬ ਹੋ ਗਈ ਆ।
ਜੈਬੂ ਇੱਧਰ ਆ, ਇੱਧਰ ਇੱਧਰ। ਝਾਟਾ ਜਿਹਾ ਖਿਲਾਰਿਆ ਪਿਆ ਆਪਣਾ। ਕੀ ਕਹਿੰਦੀ ਪਈ ਮੈਨੂੰ ਸੂਟ? ਸੂਟਾਂ ਦਾ ਕੀ ਕਰਨਾ ਦੱਸੀ ਮੈਨੂੰ ਇੱਕ ਵਾਰੀ। ਸੂਟਾਂ ਦਾ ਕੀ ਕਰਨਾ, ਕੀ ਕਰਨਾ? ਉਦੋਂ ਨੇ ਨਾ ਜਦੋਂ ਦੀ ਇਹ ਕੱਲ ਦੇ, ਜਦੋਂ ਦੇ ਕੱਲ ਦੇ ਸੂਟ ਲੈ ਕੇ ਆਉਂਦੇ ਆ ਨਾ, ਕੱਲ ਦੇ ਸੂਟ ਲੈ ਕੇ ਆਉਂਦੇ ਕੱਲ ਦੇ, ਉਦੋਂ ਦੇ ਨਾ ਕਹੀ ਜਾਂਦੀ ਸੂਟ ਪਾਓ ਮੇਰੇ, ਸੂਟ ਪਾਓ। ਇਹਨੂੰ ਸੂਟ ਇੰਨੇ ਪਸੰਦ ਆ ਗਏ, ਹੁਣ ਲੁਕਦੀ ਪਈ ਮੇਰੇ ਪਿੱਛੇ। ਉਹ ਪੁੱਤ ਪੁੱਤ ਵਾਈਫਾਈ ਦਾ ਤਾਰ ਖਿੱਚ ਹੋਇਆ। ਇਹ ਵੀ ਆ ਗਈ ਮਗਰ ਹੀ, ਇਹ ਵੀ ਆ ਗਿਆ ਛੋਟਾ ਸਾਡਾ ਮਗਰ ਹੀ, ਮਗਰ ਹੀ ਆ ਗਿਆ ਮਗਰ ਹੀ। ਹਾਂ ਪਾਪਾ ਨਾਲ ਖੇਡੀਆਂ ਕਰਦੀਆਂ, ਖੇਡੀਆਂ ਕਰਦੀ ਪਾਪਾ ਨਾਲ ਹੈ। ਲੈ ਲੋਕ ਲੱਗ ਦੌੜ ਗਈ ਮੈਨੂੰ। ਓਏ ਹੋਏ ਹੋਏ ਹੋਏ। ਆਹ ਇਹ ਵੀ ਆ ਗਈ ਨੱਠੀ। ਤੁਰਨ ਲੱਗ ਜਾ ਹੁਣ, ਰਿੜੀ ਜਾਂਦੀ ਆ।
ਲੈ ਕੇ ਆਉਣਾ ਮੈਂ ਨਹੀਂ ਤਾਂ ਮੈਂ ਤੁਹਾਨੂੰ ਕਿੰਨੀ ਵਾਰ ਕਿਹਾ।
ਆ ਜਾਣਾ ਆ ਉਹਨਾਂ ਨੂੰ ਆਨੰਦ ਵਿੱਚ, ਆਪਾਂ ਚੱਲਦੇ ਆ ਜਾ ਕੇ।
ਆਹ ਸ਼ਾਮ ਨੂੰ ਚੱਲਣਾ, ਫਿਰ ਕੱਢ ਕੇ ਲੈ ਕੇ ਆਉਣੇ ਆ।
ਘਰੇ ਹੈ ਨਹੀਂ ਕੋਈ ਵੀ, ਤੈਨੂੰ ਪਤਾ।
ਉਹ ਦੇਖੋ ਲੁੱਕ ਗਈ, ਕਹਿੰਦੀ ਪਾਪਾ ਆ ਜਾਓ ਅੰਦਰ।
ਹਾਂਜੀ ਪਾਪਾ ਆ ਜਾਓ ਅੰਦਰ। ਹੂੰ
ਮੈਂ ਕੱਪੜਾ ਤੈਹਾਂ ਮਾਰਦੇ ਪਏ, ਹਟਦੀਆਂ ਕਿਤੇ, ਹਟਦੀਆਂ ਹੀ ਨਹੀਂ।
ਆਹ ਤਾਂ ਨਾ ਅੱਜ ਬਾਹਲੀ ਸ਼ੈਤਾਨ ਹੋਈ ਹੋਆ, ਗੁਆਂਢੀਆਂ ਦੇ ਨਿਆਣੇ ਕੁੱਟ ਕੇ ਆਈ ਆ ਅੱਜ। ਹੈਂ ਮੈਂ ਪਿੱਛੇ ਗੁਆਂਢੀਆਂ ਦੇ ਮੈਂ ਕਿਹਾ ਨਿਆਣੇ ਕੁੱਟ ਕੇ ਆਈ ਆ।
ਗੁਆਂਢੀਆਂ ਨੇ ਕਿ ਸਾਡੀ
ਆਹੋ ਮਤਲਬ ਆਪਣੇ ਹੀ ਸ਼ਰੀਕੇ ਚੋਂ ਹੀ ਆਪਣੇ। ਇਹਦੀ ਭੂਆ ਲੱਗਦੀ ਰਿਸ਼ਤੇਦਾਰੀ ਚ ਹੈ, ਤੇ ਉਹਨੂੰ ਕੁੱਟ ਕੇ ਆਈ ਆ। ਹੈ ਜੇ ਇਹਨੇ ਇਹਨੂੰ ਚੱਕਿਆ ਸੀ ਜਿੱਦਣ ਜੰਮੀ ਸੀ ਨਾ, ਇਹ ਜਿੱਦਣ ਜੰਮੀ ਸੀ ਇਹਨੂੰ ਲੈ ਕੇ ਆਂਦਾ ਸੀਗਾ ਘਰੇ, ਤੇ ਇਹਨੂੰ ਆ ਕੇ ਪਹਿਲਾਂ ਜਿਹਨੇ ਚੱਕਿਆ ਸੀ ਕੁੜੀ ਨੇ ਛੋਟੀ ਜੀ ਨੇ, ਤੇ ਉਹਨੂੰ ਹੀ ਕੁੱਟ ਕੇ ਆਈ ਆ ਅੱਜ। ਟੱਪਦੀ ਫਿਰਦੀ ਆ, ਹੈਂ ਹੱਸਦੀ ਫਿਰਦੀ, ਟੱਪਦੀ ਫਿਰਦੀ। ਆ ਜਾ ਬਹੁਤ ਸ਼ੈਤਾਨੇ, ਆ ਜਾ ਆ ਜਾ ਆ ਜਾ। ਆਹੀ ਕੁਛ ਚਾਹੀਦਾ ਤੇਰਾ, ਐਂ ਰੌਣਕ ਲਾਈ ਰੱਖਦੀਆਂ।
ਆਹ ਦੇਖੋ ਹਾਲ, ਦੇਖੋ ਤੁਸੀਂ ਉਹਦਾ ਹਾਲ ਦੇਖੋ। ਸਵੇਰ ਦੇ ਸਾਰਾ ਕੰਮ ਆਪਾਂ ਕਰਕੇ ਸ਼ਾਮਾਂ ਪੈ ਗਈਆਂ, ਕਿਉਂਕਿ ਸਾਡੇ ਅੱਜ ਆਇਆ ਸੀ ਸਾਰਾ ਦਿਨ ਪਾਣੀ ਪਾਣੀ ਪਾਣੀ।
ਹੂੰ ਇਸ ਕਰਕੇ ਮੈਂ ਕਿਹਾ ਚੱਲ ਮੈਂ ਫੋਨ ਤੇ ਮੈਂ ਹੋਰ ਕੰਮ ਕਰਨਾ, ਮੈਂ ਕੰਮ ਕਰਨ ਲੱਗ ਗਿਆ।
ਫਿਰ
ਪਾਣੀ ਜਾ ਕੇ ਆਇਆ ਨਹੀਂ, ਹੱਲੇ ਵੀ ਨਹੀਂ ਆਇਆ।
ਆ ਗਿਆ ਹੁਣ ਟੈਂਕੀ ਭਰੀ ਮੈਂ।
ਆਇਆ ਆ ਹੁਣ ਜਾ ਕੇ ਪਾਣੀ ਆਇਆ।
ਹਾਂ ਸਵੇਰੇ ਬਸ ਆਪਾਂ ਭਾਂਡੇ ਮਾਂਜੇ ਸੀ ਮੈਂ ਬਸ, ਉਸ ਤੋਂ ਬਾਅਦ ਚ ਕੁਛ ਨਹੀਂ।
ਉਹਦੇ ਉਧਰ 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 ਉਧਰ
ਹਾਂ ਦੇਖ ਲਓ ਸੀ, ਮੈਂ ਨਹੀਂ ਕੁਛ ਕਰ ਸਕਦੀ। ਇਹ ਆ ਗਈ
ਉਹਦੇ ਕਰੋ ਚੇਂਜ।
ਕਰਦੀ ਚੇਂਜ। ਆਹ ਦੇਖੋ ਕੀ ਕਰਦੀ, ਇਹਨੂੰ ਤੇ ਮਾਸੀ ਚੜੀ ਹੋਈ ਆ।
ਇਹਨੂੰ ਮਸਤੀ ਚੜੀ ਆ, ਹੋਰ ਕੀ, ਸ਼ਾਹਰੁਖ ਖਾਨ ਵਾਂਗੂ ਬਾਲ।
ਓਏ, ਆਹ ਕੰਮ ਨਹੀਂ ਚਾਹੀਦਾ, ਮਾਰਨਾ ਨਹੀਂ ਹੁੰਦਾ ਪਾਪਾ ਦੇ। ਨੋ ਨੋ ਨੋ, ਇਹ ਗਲਤ ਆ।
ਆ ਨਹੀਂ ਜਬ ਆਹ ਕੰਮ ਗਲਤੀ ਆ ਫਿਰ ਤੇਰੇ, ਆਹ ਕੰਮ ਤੇਰੇ ਗਲਤੀ ਆ ਜੋ ਤੂੰ ਕਰਦਾ ਹੁੰਦਾ। ਨੇ ਸ਼ੋਲ ਸਿੰਮੂ, ਇਹ ਮੈਂ ਸ਼ੋਲ ਪਤਾ ਕਿ ਕਦੋਂ ਦਾ ਲਿਆ ਹੋਇਆ ਸੀ?
ਜੇਬਾਂ ਚੈੱਕ ਕਰਦੀ ਮੇਰੀਆਂ।
ਮੈਂ ਸ਼ੋਲ ਦਿਖਾਇਆ ਮੇਰਾ ਸਾਰਿਆਂ ਨੂੰ।
ਹੂੰ
ਕਦੋਂ ਲਿਆ ਦੱਸੋ? ਸਿੰਮੂ ਦੱਸੂਗੇ ਹੁਣ, ਦੇਖਿਓ ਨਹੀਂ ਤਾਂ ਫਿਰ ਸਿੰਮੂ ਦੀ ਮੇਰੇ ਨਾਲ ਲੜਾਈ ਲੜਾਈ।
ਇਹ ਸ਼ਾਲ ਆਪਾਂ ਲਿਆ ਸੀਗਾ ਸ਼ਿਮਲੇ ਤੋਂ।
ਹਾਏ ਨੀ ਮੈਂ ਮਰ ਜਾਵਾਂ ਗੁੜ ਖਾ ਕੇ, ਯਾਦ ਕਰੋ।
ਹਾਂ, ਸ਼ਾਲ ਕਿੱਥੋਂ ਲਿਆ ਸੀਗਾ ਯਾਰ ਇਹ?
ਸ਼ੋਲ ਮੇਰੇ ਕੋਲ ਇੱਕ ਹੀ ਸ਼ੋਲ ਆ।
ਮੈਨੂੰ ਯਾਦ ਨਹੀਂ, ਯਾਦ ਨਹੀਂ ਕਦੋਂ ਲਿਆ ਸੀ।
ਹਾਏ ਸਿੰਮੂ ਦੇਖ ਲਓ, ਤੈਨੂੰ ਬਹੁਤ ਸ਼ੋਲ ਯਾਦ ਆ।
ਸੱਚੀ ਨਹੀਂ ਯਾਦ, ਕੁੜੀਆਂ ਨੂੰ ਯਾਦ ਹੁੰਦੀ ਆ।
ਆਪਾਂ ਉਦੋਂ ਕੰਬਲ ਲਿਆ ਸੀ ਡਬਲ ਬੈੱਡ ਦਾ, ਪਿੰਕ ਕਲਰ ਦਾ।
ਜਲੰਧਰੋਂ ਆਦਮਪੁਰ ਖਰੇ।
ਹਾਂ, ਤਾਂ ਪੂਰਾ ਸ਼ੋਲ, ਲੋਈ, ਕੰਬਲ
ਹਾਂ ਹਾਂ, ਆਹੋ, ਤੈਨੂੰ ਚੀਜ਼ਾਂ ਲੱਗਿਆ। ਠੀਕ ਹੈ, ਠੀਕ ਹੈ।
ਸੋਹਣਾ, ਪਰ ਬਹੁਤ ਮਹਿੰਗਾ ਆ।
ਤੇ ਤੂੰ ਇੱਕੋ ਹੀ ਜੈਕਟ ਆ, ਹੋਰ ਜੈਕਟ ਹੀ ਹੈ ਨਹੀਂ ਤੇਤੋਂ।
ਲੈ ਹੈਗੀਆਂ ਯਾਰ, ਆ ਪਾ ਲਵੇ।
ਇੰਨੀਆਂ ਲੈ ਕੇ ਦਿੱਤੀਆਂ ਕਾਹ ਤੇ? ਇੰਨੀਆਂ ਜੈਕਟਾਂ ਲੈ ਕੇ ਦਿੱਤੀਆਂ ਕਾਹ ਤੇ?
ਹੈ ਨੀ ਸਿੰਮੂ, ਆਪਣਾ ਜਲੂਸ ਕੱਢ ਕੱਢ ਕੇ ਰੱਖਦਾ ਹੈ।
ਇੱਕੋ ਹੀ ਕਸੀ ਵੀ ਪਾਉਣੀ ਹੁੰਦੀ ਇੱਕੋ ਹੀ।
ਆ ਬਾਲਾਂ ਦਾ ਹਾਲ ਦੇਖੋ, ਕੱਪੜਿਆਂ ਦਾ ਹਾਲ ਦੇਖੋ। ਚੰਗਾ ਕੁੱਟਿਆ ਇਹਨੂੰ ਪਰੀ ਨੇ, ਇਹਨੂੰ ਇਹ ਪਰੀ ਨੂੰ ਇਹਨੇ ਚੰਗਾ ਹੀ। ਹਾਏ ਉਹ ਦੇਖੋ, ਉਹਦਾ ਤਾਂ ਲੱਗ ਗਿਆ ਪਿੱਛੇ, ਚੋਰ ਫੜਿਆ ਫੜੇਗਾ ਫੜਿਆ ਗਿਆ।
ਇਹਨੂੰ ਵੀ ਕੁੱਟਣਾ ਫੜ ਕੇ ਆਪਾਂ। ਇੱਧਰ ਇੱਧਰ ਇੱਧਰ, ਹੈਲੋ ਹੈਲੋ ਹੈਲੋ, ਕੀ ਇਹ ਕੀ ਹੁੰਦਾ? ਬਾਤ ਰਾਣੀ ਸਾਡੀ ਕੀ ਕਰਦੀ ਸੀ? ਟਮਾਟਰ ਖਾਂਦੀ ਸੀਗੀ ਬਾਤ ਰਾਣੀ ਸਾਡੀ।
ਹਾਂਜੀ, ਟਾਟਰ
ਹੂੰ ਪਾਠ ਵੀ ਸ਼ੁਰੂ ਹੋ ਗਿਆ ਜੀ ਆਰਾ ਸਾਹਿਬ ਦਾ।
Coco.
ਹਾਂਜੀ, ਤੂੰ ਹੀ ਨਹੀਂ, ਤੂੰ ਬਾਂਦਰ ਆ, ਤੀਲਾਂ ਡੱਬੀਆਂ ਖੇਡਣ ਲੱਗੀ ਆ। ਨਹੀਂ ਅੱਗ ਲਾਉਣੀ ਹੈ ਜੰਗਲ ਨੂੰ ਹੈ?
Yeah. Mom, Auntie.
ਹੈ ਚੀ ਚੀ, ਬਸ ਤੀਲਾ ਹੀ ਤੀਲਾ ਹੀ ਬਸ ਮਾਰੀ ਚੱਲੋ ਹਨਾ ਪਾਪਾ। ਆਹੀ ਕੰਮ, ਇੱਕ ਕੰਮ ਲਾਉਂਦੀ ਆ ਆਪਾਂ ਆਪਣੇ ਨੂੰ, ਉਹੀ ਕੰਮ ਤੇ ਮੁੜ ਕੇ ਦੇਖਦੀ ਰਹਿੰਦੀ ਖੜ ਕੇ ਵੀ ਹਾਂ ਵੀ ਕੀ ਕਰਦੇ ਪਏ ਆ।
Oh.
ਨਿਆਣੀ ਆ
ਹੂੰ ਸੋਹਣਾ, ਆਪਾਂ ਜਦੋਂ ਨਿੱਕੇ ਹੁੰਦੇ ਸੀ ਪਾਠ ਕਰਨ ਜਾਈਦਾ ਹੁੰਦਾ ਸੀ।
Hello.
ਹੈ ਚਾਚੇ ਦੇ
ਹੂੰ ਸ਼ੁਰੂ ਤੋਂ ਮੈਨੂੰ ਚਾਰ ਕ ਮਤਲਬ ਪੰਕਤੀਆਂ ਯਾਦ ਆ, ਬਾਕੀ ਆ ਭੁੱਲ ਗਈਆਂ। ਨਿੱਕੇ ਹੁੰਦੇ ਜਾਈਦਾ ਹੁੰਦਾ ਸੀ ਪਾਠ ਕਰਨ।
ਨਿਆਣੇ ਬਹੁਤ ਜਾਂਦੇ ਹੁੰਦੇ ਨੇ ਕਿ ਮਿਰਚਾਂ ਲੱਗ ਜਾਣਗੀਆਂ।
ਹੂੰ ਇਹਨਾਂ ਨੂੰ ਇਹ ਕੰਮ ਹੈ, ਛੋਟੀ ਨੂੰ ਹੋਰ ਕੰਮ ਵੀ ਕੀ ਆ?
ਹਾਲ ਦੇਖੋ ਅੱਜ ਇਹਨਾਂ ਦੇ
ਉੱਠਦੀ ਆ ਸਵੇਰੇ ਕੁਝ ਖਾਣਾ, ਦੁਪਹਿਰ ਨੂੰ ਵੀ ਕੁਝ ਖਾਣਾ, ਸ਼ਾਮ ਨੂੰ ਵੀ ਕੁਝ ਖਾਣਾ।
ਨਿਆਣੀ ਆ ਉਹ ਯਾਰ।
ਨਿਆਣਿਆਂ ਨੂੰ ਸ਼ੌਂਕ ਹੁੰਦਾ ਚੱਬਣ ਦਾ ਕੁਛ ਨਾ ਕੁਛ ਨੂੰ ਪਤਾ।
ਹਾਂ, ਨਿਆਣੀ ਆ।
ਹੁਣ ਵੀ ਉਹਦੇ ਬੁੱਟਾਂ ਦੇ ਖਾਜ ਹੁੰਦੀ ਵੀ ਖਾਈ ਚੱਲਾਂ ਕੁਛ ਨਾ ਕੁਛ।
ਖਾਈ ਚੱਲਾਂ ਬਸ, ਖਾਈ ਚੱਲਾਂ ਮੈਂ। ਖਾਂਦੀ ਥੋੜੀ ਆ ਚੱਜ ਨਾਲ, ਦਸ ਰੁਪਏ ਆਦਤ ਆ ਉਹਨੂੰ ਕਰਨ ਦੀ।
ਹੂੰ ਚੱਬਦੀ ਹੈ ਬਸ। ਹੁਣ ਤਾਂ ਟਮਾਟਰ ਦੇ ਰੱਖੀਆਂ ਵੱਢ ਵੱਢ ਰੱਖੀ ਜਾਣੀਆਂ ਨੇ।
ਮੈਂ ਕਿਹਾ ਅੱਜ ਆਹੀ ਬਣਾ ਲੈਂਦੇ ਆ, ਕੀ ਬਣਾਈਏ ਕੀ ਬਣਾਈਏ ਪਤਾ ਹੀ ਨਹੀਂ ਲੱਗਦਾ।
ਹੂੰ
ਮੈਂ ਕਿਹਾ ਰੋਜ਼ ਹੀ ਰੋਜ਼ ਕੀ ਬਣਾਈਏ ਪਤਾ ਹੀ ਨਹੀਂ ਲੱਗਦਾ ਪਿਆ।
ਉਹ ਤੁਹਾਡੀ ਜਨਾਨੀਆਂ ਦੀ ਅੱਧੀ ਜ਼ਿੰਦਗੀ ਤਾਂ ਆਹੀ ਸੋਚ ਨਿਕਲ ਜਾਂਦੀ ਆ, ਅੱਜ ਕੀ ਬਣਾਈਏ।
ਸਹੀ ਗੱਲ ਆ, ਸਿਆਪਾ ਹੀ ਆ।
ਸਹੀ ਗੱਲ ਆ, ਅੱਜ ਕੀ ਬਣਾਈਏ, ਹਾਏ ਅੱਬਾ ਅੱਜ ਕੀ ਬਣਾਈਏ।
ਹਾਏ ਕੀ ਬਣਾਈ। ਪਹਿਲਾਂ ਸਬਜ਼ੀ ਵਾਲੇ ਤੋਂ ਜਦੋਂ ਸਬਜ਼ੀ ਲੈਂਦੀ ਮੈਂ ਸੋਚਦੀ ਹੁੰਦੀ ਕੀ ਲੈਣਾ ਹੁੰਦਾ, ਕੀ ਆ, ਤਿੰਨ ਚਾਰ ਤਾਂ ਸਬਜ਼ੀਆਂ,
ਹੂੰ
ਔਖਾ ਹੀ ਆ।
ਹੋਰ ਇੱਥੇ ਕਿਤੇ ਰੋਜ਼ ਹੀ ਆਲੂ ਲਬਾਬਦਾਰ ਜਾਂ ਚਿਕਨ ਲਬਾਬਦਾਰ, ਪਨੀਰ ਲਬਾਬਦਾਰ ਥੋੜੀ ਬਣਨਾ ਹੁੰਦਾ। ਹੂੰ
ਬਣਾਇਆ ਤਾਂ ਸੀ ਪਰਸੋਂ ਆਪਾਂ ਆਲੂ ਦੋ ਪਿਆਜ਼ਾ, ਬਹੁਤ ਸਵਾਦ ਹੁੰਦਾ ਨਾ।
ਆਲੂ ਦੋ ਪਿਆਜ਼ਾ ਉਹ ਬਣਾਵਾਂਗੇ ਆਪਣਾ, ਮਟਰ ਮਸ਼ਰੂਮ ਬਣਾਉਂਗਾ, ਕੱਲ ਨੂੰ ਲਿਆਉਂਗਾ।
ਮਟਰ ਮਸ਼ਰੂਮ ਕੱਲ ਲੈ ਆਇਓ।
ਹੂੰ ਹੂੰ
ਹਾਏ ਹਾਲ
ਲੈ ਤਾਂ
ਬੁੱਗੇ, ਇਹਨਾਂ ਦਾ ਹਾਲ ਤਾਂ ਬਹੁਤ ਗੰਦਾ ਬਣਿਆ ਹੋਇਆ ਸੱਚੀ।
ਇਹ ਬੈਠੀ ਕਿੱਦਾਂ ਤੇਰੇ ਵਾਂਗੂ।
ਨਹੀਂ ਆ ਮੇਰੇ ਵਾਂਗੂ ਸਿਮੂ, ਇਹ ਪਜਾਮੀ ਪਾਇਓ ਉਹਨਾਂ ਨੇ।
ਹਾਂ ਹਾਂ, ਠੰਡ ਲੱਗਦੀ ਹੋਣੀ ਉਹਨੂੰ।
ਹਮ ਇਹਦੇ ਨਾਲ ਨਹੁੰ ਕੱਟਣ ਵਾਲੇ ਹੋਏ, ਨਹੁੰ ਕੱਟਣੇ ਨੇ। ਅੱਜ ਨੀ ਸੋਹਣੀਆਂ ਲੱਗਦੀਆਂ ਪਰ
ਠੀਕ ਆ ਜੀ। ਅੱਜ ਨਹੀਂ ਸੋਹਣੇ ਲੱਗਦੇ, ਸਹੀ ਗੱਲ ਆ।
ਐਵੇਂ ਕਦੇ ਕਹਿਣਾ ਤਾਂ ਨਜ਼ਰ ਨਹੀਂ ਲੱਗਦੀ।
ਕੱਲ ਹਾਂ, ਕੱਲ ਬਹੁਤ ਸੋਹਣੀ ਲੱਗਦੀ ਪਈ ਸੀ।
ਕੱਲ ਤਾਂ ਮੈਂ ਤਿਆਰ ਕੀਤੀ ਸੀ ਨਾ।
ਹੂੰ ਖਾਣ ਲੱਗੀ ਰਾ ਉਹਨਾਂ ਬਹਿ ਗਿਆ ਸਬਜੀ।
ਅੱਜ ਆਪਾਂ ਤਿਆਰ ਅੱਜ ਆਪਾਂ ਤਿਆਰ ਨਹੀਂ ਕੀਤੀ। ਅੱਜ ਆਪਾਂ ਘਰੇ ਕੱਲ ਜਾਵਾਂਗੇ ਕਿਤੇ।
ਆ ਸਾਡਾ ਘਰੇਲੂ ਵਲੌਗ ਆ।
ਅੱਜ ਐਨ ਜਿੱਦਾਂ ਨਿਆਣੇ ਘਰੇ ਰਹਿੰਦੇ ਉਹ ਵਾਲਾ ਬਲੌਗ ਆ। ਘਰ ਵਾਲੇ ਹਾਲ ਚ ਨਿਆਣੇ,
ਹਾਂ, ਅਸੀਂ ਆਪ ਵੀ ਘਰ ਵਾਲੀ ਹਾਲਤ 'ਚ ਹੀ ਆ।
ਪਿੰਡਾਂ ਵਾਲੇ ਨਿਆਣੇ।
ਹੂੰ, ਸਹੀ ਗੱਲ ਆ।
ਸਵੇਰ ਦਾ ਪਾਣੀ ਨਹੀਂ ਆ ਆ ਰਿਹਾ, ਇਸ ਕਰਕੇ ਨਾ ਮੂੰਹ ਧੋਤਾ
ਨਾ ਸਾਡੇ ਪਿੰਡਾਂ 'ਚ ਆਹੀ ਪ੍ਰੋਬਲਮ ਹੁੰਦੀ, ਪਾਣੀ ਆਇਆ ਨਹੀਂ ਆਇਆ।
ਨਹੀਂ, ਸਵੇਰ ਦਾ ਪਾਣੀ ਨਹੀਂ ਆਇਆ।
ਅੱਜ ਪਾਣੀ ਖਰਾਬ ਹੋਇਆ ਸੀ, ਉਧਰ ਪਾਣੀ ਸਾਰਾ ਦਿਨ ਹੀ ਛੱਡਿਆ ਹੁੰਦਾ ਉਹਨਾਂ ਨੇ।
ਹਾਲ ਕੀ ਬਣਿਆ ਅੱਜ ਸਾਡਾ, ਮੇਰਾ ਹਾਲ ਦੇਖ ਲਓ ਤਾਂ ਮੂੰਹ ਤੱਕ ਨਹੀਂ ਸਵੇਰ ਦਾ ਧੋਤਾ ਇੱਕ ਵਾਰ।
ਹੂੰ ਮੈਂ ਤਾਂ ਜਿੱਦਾਂ ਨਹਾਈ ਜਾਣ ਡਿਆ ਸਵੇਰ ਦਾ। ਇਹ ਚੱਪਲਾਂ ਤਾਂ ਪੁੱਠੀਆਂ ਪਾਈਆਂ ਹੁੰਦੀਆਂ ਹੈ ਹਮੇਸ਼ਾ ਹੀ, ਉਹ ਤਾਂ ਸਿੱਧੀਆਂ ਪਾਉਣੀਆਂ ਨਹੀਂ ਆਉਂਦੀਆਂ ਤੈਨੂੰ।
ਆਹ ਦੇਖ ਲਓ ਸਿਮੂ, ਮੈਂ ਬਾਲ ਦੇਖ ਲਓ, ਬਾਲ ਲੱਗਦੀ ਕਿਤੇ ਬਾਲਾਂ ਤੋਂ ਸ਼ਦੈਨ ਹੀ ਲੱਗਦੀ ਬਾਲਾਂ ਤੋਂ।
ਸਹੀ ਗੱਲ ਆ।
ਹੈ ਨੀ ਬੁੱਗੇ ਨੀ ਬਾਲ ਹੈਗੇ। ਮੇਰਾ ਜੀ ਕਰਦਾ ਬਾਲ ਕਟਾਈ ਸਿੱਟਾਂ।
ਨਹੀਂ ਨਹੀਂ, ਪਤਾ ਗਾਲਾਂ ਕਿੰਨੀਆਂ ਪਈਆਂ ਸਾਨੂੰ ਕਮੈਂਟਾਂ 'ਚ
ਆਹੋ ਆਹੋ,
ਜਦੋਂ ਇਹਦੇ ਵਾਲ ਕੱਟੇ ਸੀਗੇ। ਇਹ ਤਾਂ ਪਤਾ ਨਹੀਂ ਕਿ ਮੁੰਡੇ ਨੂੰ ਕਰਨਾ ਜ਼ਰੂਰੀ ਹੁੰਦਾ। ਕਹਿੰਦੇ ਵਾਲ ਕੱਟੇ ਗਏ ਆਪਣੇ, ਕੱਟਣ ਕੱਟ ਲਓ।
ਆਪਣੇ ਕੱਟ ਲਓ, ਤੁਹਾਨੂੰ ਜ਼ਿਆਦਾ ਗਰਮੀ ਲੱਗਦੀ, ਆਪਣੇ ਕੱਟ ਲਓ।
ਸਹੀ
ਉਹਦੇ ਇੰਨੇ ਸੋਹਣੇ ਵਾਲ, ਇਹ ਵਾਲ ਤਾਂ ਹਾਂ, ਵਾਲ ਹੋਏ ਵੀ ਕਿੰਨੇ ਸੋਹਣੇ, ਹੁਣ ਇਹਦੇ ਵੀ ਕੱਟਣਾ ਹੀ ਆ।
ਸਹੀ ਗੱਲ ਆ। ਉਹ ਗਰਮੀ ਤਾਂ ਬਹਾਨਾ ਸੀ ਯਾਰ, ਇੱਕ ਵਾਰੀ ਮੁੰਡਨ ਕਰਨਾ ਜ਼ਰੂਰੀ ਹੁੰਦਾ। ਹੂੰ ਹੁਣ ਜੇ ਇਹਦੇ ਬਾਤਰੇ ਵਾਲ ਚਾਰ ਕਾਇ ਆ, ਇਹਦਾ ਮੁੰਡਨ ਕਰਾਉਣਾ ਜ਼ਰੂਰੀ ਆ। ਹੁਣ ਕਰਾ ਕੇ ਆਉਣਾ ਇਹਦਾ ਮੁੰਡਨ, ਆਪਾਂ ਮਾਤਾ ਦੇ ਜਾਵਾਂਗੇ।
ਤੁਸੀਂ ਤਾਂ ਉਹਦੇ ਘਰੇ ਕਰ ਦਿੱਤਾ ਹੀ।
ਨਹੀਂ, ਉਹ ਤਾਂ ਚੱਲ ਘਰੇ ਕਰ ਦਿੱਤਾ, ਮਾਤਾ ਦੇ ਜਾ ਕੇ ਕਰਾਵਾਂਗੇ।
ਤੇ ਮੈਨੂੰ ਰੋਣਾ ਆ ਪਤਾ ਆ। ਨਹੀਂ ਨਹੀਂ, ਘਰੇ ਕਰ ਦਿਓ, ਮਾਤਾ ਦੇ ਉੱਦਾਂ ਮੱਥਾ ਟਿਕਾ ਲਿਆਵਾਂਗੇ ਨੰਨੇ।
ਘਰੇ ਕਰਕੇ ਮਾਤਾ ਦੇ ਚੱਲ ਚੱਲਾਂਗੇ। ਠੀਕ ਹੈ।
ਨਿਆਣਾ ਰੋਂਦਾ ਬਹੁਤ ਆ।
ਹਾਂ, ਚੱਕ ਲੈਣਾ। ਚੱਲ ਸਬਜ਼ੀ ਬਣ ਗਈ।
ਹਾਂ, ਸਬਜ਼ੀ ਤਾਂ ਆਪਣੀ ਬਣ ਗਈ ਹੈ
ਬਾਹਰ ਮੀਂਹ ਆਉਣ ਤੇ ਆਇਆ ਹੋਇਆ ਆ, ਹਨੇਰੀ ਬਹੁਤ ਆਉਂਦੀ ਪਈ ਆ।
ਤੇ ਚਾਹ ਜੀ ਬਣਾਉਂਦੀ ਪਈ, ਕਾੜਾ ਜਿਹਾ।
ਹੂੰ
ਇਹ ਬਾਲ ਦਾ ਉਹੀ ਨਹੀਂ ਠੀਕ ਹੁੰਦਾ ਪਿਆ ਜ਼ੁਕਾਮ।
ਚਲੋ ਜੀ, ਲਾਈਟ ਵੀ ਚਲ ਗਈ ਆ, ਚਾਹ ਸਾਡੀ ਬਣ ਚੱਲੀ ਆ। ਨਾ ਦਾਣੇ ਮੈਂ ਕਰਾਇਆ ਮੈਂ ਜਾ ਕੇ।
ਦਾਣੇ ਪਾਇਆ ਹੋਇਆ ਉੱਤੇ ਤੇ ਮੈਂ ਪਤਾ ਉੱਤੇ ਮੈਂ ਸਾਰਾ ਕੱਪੜੇ ਡੋਬ ਬੈਠੀ ਸੀ ਮੂੰਹ ਆ ਇੱਕ ਟੱਬ ਉਦਾਂ ਅੱਧੇ ਪਏ ਆ, ਹੁਣ ਕੱਲ ਨਹੀਂ ਤਾਂ ਹੁਣੇ ਟੱਬ ਦੇਖੋ ਕਿੱਡੇ ਡੋਬੇ ਆ ਮੈਂ ਦਾਣੇ।
ਹੂੰ ਤੂੰ ਪਾ ਕਰ। ਚਾਹ ਮੈਂ ਦੇਖ ਕੇ ਆਇਆ ਦਾਣੇ।
ਆਹ ਚਾਹ ਲੈਣੀ ਆ।
ਅੱਛਾ ਅੱਛਾ।
ਇੱਕ ਮਿੰਟ, ਇੱਕ ਮਿੰਟ, ਬਸ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਚਾਹ ਨੂੰ ਮੈਂ ਕਿੱਥੋਂ ਦੇਖਣਾ?
ਹੂੰ ਲਾਈਟ ਤਾਂ ਹੈ ਨਹੀਂ।
ਸ਼ੁਕਰ ਆ ਸਬਜ਼ੀ ਬਣ ਗਈ ਹਨਾ, ਦਿਨੇ ਦਿਨੇ ਤਾਂ ਔਖਾ ਹੋ ਜਾਣਾ ਸੀ।
ਸਹੀ ਗੱਲ ਆ।
ਹੁਣ ਠੰਡ ਬਹੁਤ ਨਹੀਂ, ਦੇਖਿਓ ਸਿੰਮੂ, ਇੱਕਦਮ ਏਦਾਂ ਠੰਡ ਹੋ ਜਾਣੀ ਆ।
ਹਾਂ ਹਾਂ, ਰੱਖਦਾ ਰੱਖਦਾ।
ਸਿੰਮੂ ਚਾਹ ਪੀਂਦੇ ਨਹੀਂ ਸੀ, ਦੋ ਵਾਰੀ ਅੱਜ ਚਾਹ ਬਣਾ ਕੇ ਮੈਂ ਤਾਂ ਪੀ ਲਈ ਆ।
ਹੈਂ?
ਤੇਰੀ ਚਾਹ ਸਵਾਦ ਹੀ ਬੜੀ ਹੁੰਦੀ ਹੈ।
ਓ ਮਾਈ ਗੋਡ, ਫਿਰ ਬੱਚੇ ਸਾਰਾ ਕੁਝ ਪਾਉਂਦੀ ਹੁੰਦੀ ਨਾ ਤਾਂ ਕਰਕੇ।
ਹੱਥ ਨਾਲ ਡੋਲੀ ਆਪਣਾ ਧਿਆਨ ਨਾਲ।
ਨਹੀਂ ਨਹੀਂ, ਧਿਆਨ ਨਾਲ। ਕਿੰਨੀ ਬਣਾ ਲਈ ਸਿੰਮੂ? ਜੈਵਿਕਾ ਲਈ ਇੱਕ ਗਲਾਸ ਦੁੱਧ ਦਾ ਪਿਆ ਬਸ ਹੁਣ।
ਚੱਲ ਵੀ ਚਾਹ ਵੀ ਪੀ ਸਕਦੇ ਬੱਚੇ, ਇਹ ਕਿਹੜਾ ਦੁੱਧ, ਚਾਹ ਥੋੜੀ, ਦੁੱਧ ਹੀ ਆ ਉਹਦਾ।
ਚਾਹ ਤਾਂ ਦੁੱਧ ਹੀ ਆ। ਨਹੀਂ, ਮੈਂ ਪਾਣੀ ਪਾਇਆ ਸਿੰਮੂ, ਚਾਹ ਹੀ ਆ ਅੱਜ ਤਾਂ ਚਾਹ, ਸਵੇਰੇ ਦੁੱਧ ਸੀ।
ਆਇਆ। ਅੱਛਾ ਚਾਹ, ਠੀਕ ਆ ਠੀਕ ਆ ਠੀਕ ਆ ਠੀਕ
ਅੱਜ ਮੈਂ ਉਹ ਮੈਂ ਆਹ ਚੱਜ ਨਾਲ ਅਦਰਕ, ਸੌਂਫ, ਜਵੈਣ ਤੇ ਲੌਂਗ ਚੱਜ ਨਾਲ ਉਹ ਕੀਤਾ ਆ, ਅੱਧਾ ਕੁੱਕਾ ਉਹ ਬਚ ਗਏ ਨਾ, ਰੱਖ ਲਵਾਂਗੇ ਨਹੀਂ ਤਾਂ।
ਠੀਕ ਆ।
ਉਦਾਂ ਤਾਂ ਪਿਆ। ਹੁਣ ਇੱਕ ਵਾਰੀ ਉੱਠਣਾ ਹੁਣ ਕੁੜੀ ਨੂੰ, ਇਬਾਦਤ ਨੂੰ ਬਣਾਉਂਦੀ ਆ।
ਹੂੰ ਹੂੰ ਚਲੋ ਚੱਲੀਏ। ਪਤਾ ਨਹੀਂ ਆਉਣਾ ਕਿ ਨਹੀਂ ਆਉਣਾ, ਹਨੇਰੀ ਵਗਦੀ ਪਈ ਆ ਉਦਾਂ, ਪੱਕਾ ਪਤਾ ਨਹੀਂ ਹੈਗਾ ਆਉਣਾ ਕਿ ਨਹੀਂ ਆਉਣਾ ਮੀਂਹ। ਇੰਨੇ ਕੀ ਬਸ ਬੱਚੇ?
ਹਾਂ, ਇੱਧਰ।
ਉਹ ਵੀ ਉਧਰ ਆ ਉਹ ਚ ਅੱਛਾ ਬੱਚਾ ਵੀ
ਬੋਰੇ ਚ ਪਾਉਣੀ ਭਰਾਵਾ।
ਦੱਸਿਓ ਕਿੱਥੇ ਕਿੱਥੇ ਹਨੇਰੀ ਚੱਲਦੀ ਪਈ ਆ ਤੇ ਕਿੱਥੇ ਕਿੱਥੇ ਮੀਂਹ ਆਉਣ ਵਾਲਾ ਆ। ਸਾਡੇ ਤਾਂ ਬੁਰਾ ਹਾਲ ਹੋ ਗਿਆ ਹੁਸ਼ਿਆਰਪੁਰ ਜਲੰਧਰ ਏਰੀਏ 'ਚ ਤਾਂ। ਤੇ ਸਾਡੇ ਦਾਣੇ ਸਾਰੇ ਕੋਠੇ ਤੇ ਸੀ, ਹੁਣ ਸੈਮ ਲੈ ਕੇ ਜਾਂਦੇ ਪਏ ਥੱਲੇ ਤੇ ਬਾਕੀ ਮੰਮਾ ਲੱਗੇ ਹੋਏ ਆ। ਸ਼ੁਕਰ ਆ ਸਾਡੀ ਸਬਜ਼ੀ ਜਲਦੀ ਬਣ ਗਈ ਸੀ, ਨਹੀਂ ਤਾਂ ਨਿਆਣਿਆਂ ਨਾਲ ਔਖਾ ਹੋ ਜਾਂਦਾ ਕੰਮ ਕਾਰ ਕਰਨਾ। ਧਿਆਨ ਨਾਲ, ਧਿਆਨ ਨਾਲ। ਦਾਣੇ ਵੀ ਔਖਾ ਹੀ ਆ। ਲੈ ਲਓ ਜੀ, ਇਹ ਵੀ ਗਿਆ। ਹੁਣ ਇੱਧਰ ਰੱਖ ਦਿੱਤੇ ਆ, ਭਾਂਡੇ ਵੀ ਚੁੱਕ ਕੇ ਅੰਦਰ ਰੱਖੇ ਦਵਾ ਦਵਾ। ਰੂੰ ਪਿਆ ਹੋਇਆ ਸੀ ਦਾਣੇ। ਸਿਮੂ ਉਹ ਕੀ ਕਰਨਾ, ਧਿਆਨ ਨਾਲ। ਸਿਮੂ ਦਾ ਅੱਗੇ ਸਵੇਰੇ ਉਹ ਦੁਖਦੀ ਪਈ ਸੀ ਸਾਰਾ ਮੋਢਾ। ਤੇ ਜੈਵਿਕਾ ਸੌਂ ਗਈ ਹੈ, ਜੈਵਿਕਾ ਨੂੰ ਵੀ ਦਿਖਾ ਦਾਂ। ਇਬਾਦਤ ਨੂੰ ਮੈਂ ਕੋਕੋ ਮੈਲਨ ਲਾ ਕੇ ਦਿੱਤਾ ਹੈ, ਦੇਖੋ ਲੰਮੀ ਪੈ ਕੇ ਦੇਖਦੀ ਪਈ ਮਹਾਰਾਣੀ। ਜੈਵੂ ਸੌਂ ਗਈ ਆ। ਆ ਗਈ, ਆ ਗਈ। ਲਿਆ ਲਾ ਦਾ, ਲਿਆ ਲਾ ਦਾ ਕੋਕੋ। ਆਹ ਦੇਖ ਲਓ, ਟਿੱਡੀਆਂ ਕਈ ਗਈਆਂ ਗਰਮੀਆਂ ਹੁਣ ਆ ਗਏ। ਠੰਡ ਦੇਖਿਓ, ਠੰਡ ਵੀ ਕਿੰਨੀ ਹੁੰਦੀ ਆ। ਬੰਦਰ ਹੀ ਦੇਖ ਲੈ। ਦੋ ਮਿੰਟ ਆਈ ਮੈਂ। ਅੱਛਾ, ਮੈਂ ਕਿਹਾ ਫੋਨ ਦੇ ਕੇ ਜਾਂਦੀ ਆ, ਕੋਠੇ ਤੇ ਜਾਵਾਂ ਦਵਾ ਦਵਾ, ਮੇਰੀ ਵੇਟ ਕਰਦੇ ਪਏ ਆ। ਦੋਨੇ ਫੋਨ ਲਈ ਮੈਂ। ਆ ਗਈ, ਆ ਗਈ। ਮੀਂਹ ਆ ਗਿਆ। ਹਾਏ ਕਿੰਨੀ ਮਿੱਟੀ, ਬਹੁਤ ਹਨੇਰੀ ਆਉਂਦੀ ਪਈ ਆ ਨਾ, ਬਹੁਤ ਵਗਦੀ ਪਈ, ਇੱਕਦਮ ਹੀ ਆ ਗਿਆ ਮੀਂਹ। ਹਲੋ ਹਲੋ ਹਲੋ, ਇਹ ਵਿੱਚ ਹੀ ਪਾਉਣਾ ਹੈ। ਦਾਣਿਆਂ ਨੇ ਸਾਨੂੰ ਉਹ ਪਾ ਦਿੱਤਾ ਜੱਬ, ਇੱਕਦਮ ਹੀ ਆ ਗਿਆ। ਅੱਛਾ ਵੀ ਲੈ ਕੇ ਜਾਣੇ ਆ।
ਹੋਰ ਸਾਰੇ ਲੈ ਕੇ ਜਾਣੇ ਆ।
ਹਾਂ, ਚਲੋ ਚਲੋ ਫਿਰ ਤਾਂ ਧਿਆਨ ਨਾਲ ਪੌੜੀਆਂ ਦਾ।
ਧਿਆਨ ਨਹੀਂ, ਧਿਆਨ ਨਹੀਂ।
ਚਲੋ,
ਬਸ ਬਸ ਮੈਂ ਲੈ ਜਾਣਾ, ਤੂੰ ਮੈਂ ਖਾ ਦੇ।
ਉਹ ਮੈਂ ਇੱਕ ਫੋਨ ਉੱਤੇ ਕੋਠੇ ਤੇ ਮੰਮੀ ਨੂੰ ਟਿਕਾ ਦਿੱਤਾ।
ਠੀਕ ਹੈ।
ਔਖਾ ਹੀ ਆ ਮੀਂਹ ਕਰਕੇ ਤਾਂ ਬਹੁਤ ਜ਼ਿਆਦਾ। ਮੈਨੂੰ ਲੱਗਦਾ ਸਾਰੇ ਪਾਸੇ ਅੱਜ ਮੀਂਹ ਪਿਆ ਹੋਣਾ ਹੈ। ਹੁਣ ਇੰਨੀ ਜ਼ਿਆਦਾ ਠੰਡ ਹੋਣੀ ਨਾ, ਮੈਂ ਵੀ ਉਹੀ ਸੋਚਦੀ ਪਈ ਸੀ। ਮੈਂ ਕਿਹਾ ਜਦੋਂ ਨਾ ਸਾਡੀ ਜੈਬੂ ਹੋਈ ਸੀ ਦੋ ਹਜ਼ਾਰ ਇੱਕੀ ਬਾਈ ਚ, ਤਾਂ ਗਿਆਰਾਂ, ਅੱਜ ਦੋ ਤਿੰਨ ਤਰੀਕ ਹੋ ਗਈ ਹੈ, ਗਿਆਰਾਂ ਤਰੀਕ ਨੂੰ ਇੰਨੀ ਜ਼ਿਆਦਾ ਠੰਡ ਸੀ ਨਾ, ਬਹੁਤ ਜ਼ਿਆਦਾ ਠੰਡ ਸੀ। ਮੈਂ ਕਿਹਾ ਇਸ ਵਾਰ ਠੰਡ ਹੀ ਨਹੀਂ ਹੁੰਦੀ ਪਈ। ਆਜੋ ਆਜੋ। ਓਹੋ ਹਨੇਰੀ, ਕੁਛ ਨਹੀਂ ਦਿੰਦਾ ਪਿਆ, ਤੂਫਾਨ ਹੀ ਆ ਸੁਦਾ।
ਹਾਏ ਰੱਬਾ, ਉਨੀ ਹਨੇਰੀ ਹੈਗੀ ਬਹੁਤ ਜ਼ਿਆਦਾ ਆ। ਆਹੇ ਥੋੜੇ ਰਹਿ ਗਏ ਹੁਣ ਤਾਂ। ਸਿਮੂ, ਨਹੀਂ ਤਾਂ ਮੈਂ ਨਾਲ ਚਕਾਵਾਂ। ਹਾਏ, ਧਿਆਨ ਨਾਲ ਸਿਮੂ, ਜ਼ੋਰ। ਇੱਕ ਰਹਿ ਗਈ ਬੋੜੀ। ਹੌਲੀ ਹੌਲੀ ਸਿਮੂ ਜਾਵੀਂ ਨੰਨੇ। ਬੰਦਾ ਦਾਣਿਆਂ ਵਾਸਤੇ ਕੀ ਕੁਛ ਕਰਦਾ। ਮੀਂਹ ਬਹੁਤ ਤੇਜ਼ ਆ ਗਿਆ ਆ। ਦਾਣੇ ਸਾਡੇ ਕੋਲ ਹੈਗੇ ਵੀ ਖਾਣ ਨੂੰ ਆਹੀ ਬਚੇ ਆ, ਬਾਕੀ ਤੇ ਸਾਡੀ ਸਾਰੀ ਕਣਕ ਖਰਾਬ ਹੋ ਗਈ ਆ। ਸਿਮੂ, ਇੱਥੋਂ ਧਿਆਨ ਨਾਲ ਨੰਨੇ ਉਤਰੇ, ਮੈਂ ਆਵਾਂ ਨਹੀਂ ਤਾਂ। ਆਹੋ, ਇੱਕ ਰਹਿ ਗਈ ਹੋਰ ਬਸ। ਜਾਨ ਬਥੇਰੀ ਆ ਉਹਦਾ ਸਿਮੂ ਚ। ਸਿਮੂ ਨੇ ਕਹਿੰਦਾ ਤੈਨੂੰ ਗੱਲਾਂ ਆਉਂਦੀਆਂ। ਲੱਗੀ ਆ ਵਲੌਗ ਬਣਾਉਣ ਮੇਰਾ। ਇਹ ਕਿੱਥੇ ਰੱਖਣੇ ਆ ਜਾਊਗੇ ਅੰਦਰ? ਤੁਹਾਡੀ ਨੂੰ ਰੁਕ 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 ਰੁਕ। ਚਲੋ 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 ਜੀ, ਇੱਥੇ ਰੱਖ ਦੋ ਹੁਣ। ਸ਼ੁਕਰ ਆ, ਸ਼ੁਕਰ ਆ। ਬੈਠੀ ਦੇਖੋ ਕਿੱਦਾਂ ਭੁੱਲਾ। ਇੱਕ ਹੀ ਰਹਿ ਗਈ ਬੋਟੀ। ਉਹ ਤੁਹਾਡੀ ਨੂੰ ਮੈਂ ਵੀ ਨਾ ਕਿਤੇ ਡਿੱਗ ਜਾਵਾਂ। ਆ ਜਾਓ, ਆ ਜਾਓ। ਚਲੋ ਜੀ, ਰੱਖ ਹੋ ਗਈ ਕਣਕ। ਹਾਏ, ਪਿੱਠ ਦੀ ਬਸ ਹੋ ਗਈ ਨਾ।